ਘੱਟੋ ਘੱਟ ਵੀ ਇੱਥੇ 15-15 ਫੁੱਟ ਪਾਣੀ ਆ। ਇੱਥੇ ਕੋਈ ਘਰ ਪਿੰਡ ਵੀ ਨਹੀਂ ਦਿਖਣ ਡਿਆ ਦੂਰ ਦੂਰ ਤੱਕ। ਹਾਂਜੀ, ਫਸਲਾਂ ਤੇ ਉੱਕੀਆਂ ਦਿਖਣੀਆਂ, ਕਮਾਦ ਤੱਕ ਡੁੱਬ ਚੁੱਕੇ ਆ।
ਤਕਰੀਬਨ ਇਹਦੇ ਵਿੱਚ ਕੋਈ 150 ਤੋਂ 175 ਪਿੰਡ ਜਿਹੜਾ ਵਾ, ਮਤਲਬ ਕਲਾਨੌਰ ਤੋਂ ਲੈ ਕੇ ਪਿੱਛੋਂ ਤਾਰਾਗੜ੍ਹ ਤੋਂ, ਪਠਾਨਕੋਟ ਤੋਂ ਲੈ ਕੇ ਅਜਨਾਲੇ ਤੱਕ ਸਾਰੇ ਡੁੱਬ ਚੁੱਕੇ ਨੇ। ਤਕਰੀਬਨ ਲੋਕਾਂ ਨੂੰ ਪਤਾ ਹੀ ਨਹੀਂ ਲੱਗਾ ਵੀ ਸਾਡੇ ਨਾਲ ਬਣ ਕੀ ਗਿਆ। ਕੁਝ ਕੁ ਲੋਕ ਨੇ ਜਿਹੜੇ ਪਿੰਡਾਂ ਚੋਂ ਬਾਹਰ ਆ ਸਕੇ ਨੇ, ਬਾਕੀ ਬਹੁਤ ਜ਼ਿਆਦਾ ਜਿਹੜੇ ਲੋਕ ਨੇ ਛੱਤਾਂ ਤੇ ਆਪਣੀ ਰਾਤਾਂ ਗੁਜ਼ਾਰ ਰਹੇ ਨੇ। ਸਥਿਤੀ ਤੁਸੀਂ ਵੇਖ ਹੀ ਸਕਦੇ ਜੇ, 15 ਕਿਤੇ 15 ਫੁੱਟ, ਕਿਤੇ 8 ਫੁੱਟ, ਕਿਤੇ 10 ਫੁੱਟ, ਤਕਰੀਬਨ ਤਕਰੀਬਨ ਜਿਹੜਾ ਪਾਣੀ ਦਾ ਸਿਸਟਮ ਆ ਉਹ ਨੁਕਸਾਨਦੇਹ ਹੀ ਆ ਜੀ ਕੁੱਲ ਮਿਲਾ ਕੇ।
ਦੇਖੋ, ਜਿਸ ਤਰੀਕੇ ਦੇ ਨਾਲ ਹੜ੍ਹ ਨੇ ਅੱਧੇ Punjab ਦੇ ਵਿੱਚ ਤਬਾਹੀ ਮਚਾਈ ਹੋਈ ਆ। ਅਸੀਂ ਡੇਰਾ ਬਾਬਾ ਨਾਨਕ ਦੇ ਇਲਾਕੇ ਦੇ ਵਿੱਚ ਆ, ਤਾਂ ਤਕਰੀਬਨ 5-6 ਕਿਲੋਮੀਟਰ ਦੂਰ ਡੇਰਾ ਬਾਬਾ ਨਾਨਕ ਆ, ਪਰ ਇਸ ਥਾਂ ਤੇ ਮੈਂ ਮੰਜ਼ਰ ਦਿਖਾ ਦੇਣਾ, ਪਾਣੀ ਨੇ ਜਿਹੜੀ ਤਬਾਹੀ ਮਚਾਈ ਹੋਈ, ਤਕਰੀਬਨ ਹਜ਼ਾਰਾਂ ਏਕੜ ਕਿਸਾਨਾਂ ਦੀ ਫਸਲ ਤਬਾਹ ਹੋ ਚੁੱਕੀ ਆ, ਖੇਤਾਂ ਦੇ ਵਿੱਚ ਪਾਣੀ ਭਰ ਚੁੱਕਿਆ। ਜਿਹੜੇ ਮੋਟਰਾਂ ਦੇ ਕੋਠੇ ਨੇ ਦੇਖ ਲਓ, ਥੋੜਾ ਥੋੜਾ ਮੈਨੂੰ ਲੱਗਦਾ ਕੁਝ ਕੁ ਫੁੱਟ ਦਿਖ ਰਹੇ ਨੇ। ਪਾਣੀ ਦਾ ਪੱਧਰ ਇੰਨਾ ਜ਼ਿਆਦਾ, ਪਾਣੀ ਦਾ ਵਹਾਅ ਇੰਨਾ ਲਗਾਤਾਰ ਵੱਧ ਰਿਹਾ, ਪਿੰਡਾਂ ਦੇ ਪਿੰਡ ਡੁੱਬੇ ਹੋਏ ਨੇ। ਤਾਂ ਅਜਿਹੇ ਦੇ ਵਿੱਚ ਜਿੱਥੇ ਕਿ ਐਨਡੀਆਰਐਫ ਲੋਕਾਂ ਦੀ ਮਦਦ ਕਰ ਰਹੀ ਹੈ ਤੇ ਦੂਜੇ ਪਾਸੇ ਆਪ ਮੁਹਾਰੇ ਵੀ ਲੋਕ ਜਿਹੜੇ ਥਾਂ ਦੇ ਉੱਤੇ ਕੁਝ ਲੋਕ ਫਸੇ ਉਹਨਾਂ ਦੇ ਲਈ ਰਸਦ ਪਹੁੰਚਾਈ ਜਾ ਰਹੀ ਆ, ਖਾਣ ਪੀਣ ਦਾ ਸਮਾਨ ਪਹੁੰਚਾਇਆ ਜਾ ਰਿਹਾ ਸੀ। ਵੀ ਇੱਕ ਟਰੈਕਟਰ ਟਰਾਲੀ ਦੇ ਵਿੱਚ ਇਸ ਸਮੇਂ ਅਸੀਂ ਮੌਜੂਦ ਹਾਂ। ਸਾਹਮਣੇ ਤਸਵੀਰ ਤੁਹਾਨੂੰ ਦਿਖਾ ਦਿੰਦੇ ਹਾਂ ਵੀ ਕਿੰਨਾ ਕਿੰਨਾ ਪਾਣੀ ਆ। ਉਹ ਸਾਹਮਣੇ ਕੁਝ ਜਿਹੜੇ ਸਮਾਜ ਸੇਵੀ ਨੇ ਉਹ ਪਾਣੀ ਨੂੰ ਚੈੱਕ ਕਰ ਰਹੇ ਨੇ ਟਰੈਕਟਰ ਦੇ ਜ਼ਰੀਏ ਕਿ ਕਿੰਨਾ ਕੁ ਪਾਣੀ ਆ। ਅਸੀਂ ਇੱਕ ਇੱਕ ਟਰਾਲੀ ਦੇ ਵਿੱਚ ਮੌਜੂਦ ਹਾਂ। ਜੇਕਰ ਪਾਣੀ ਘੱਟ ਹੋਇਆ ਤਾਂ ਹੀ ਅਸੀਂ ਅੱਗੇ ਲੰਘ ਪਾਵਾਂਗੇ, ਨਹੀਂ ਸਾਡਾ ਵੀ ਅੱਗੇ ਜਾਣਾ ਔਖਾ ਹੋ ਜਾਵੇਗਾ। ਅਸੀਂ ਵੀ ਵਿੱਚ ਵਿਚਾਲੇ ਇੱਕ ਪਾਣੀ ਦੇ ਵਿੱਚ ਫਸ ਗਏ ਹਾਂ। ਕੁਝ ਲੋਕ ਸਾਡੇ ਨਾਲ ਨੇ, ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਕਿਹੜਾ ਇਲਾਕਾ, ਕਿਹੜਾ ਪਿੰਡ ਆ ਜਿਹੜਾ ਪਾਣੀ ਦੇ ਵਿੱਚ ਡੁੱਬਿਆ ਪਿਆ?
ਇਹ ਕਲਾਨੌਰ ਤੋਂ ਲੈ ਕੇ ਡੇਰਾ ਬਾਬਾ ਨਾਨਕ, ਰਮਦਾਸ ਤੱਕ ਸਾਰਾ ਏਰੀਆ ਹੀ ਇਹ ਡੁੱਬਿਆ ਪਿਆ ਵਾ। ਹਾਂਜੀ,
ਹੁਣ ਤੁਸੀਂ ਇਹ ਰਸਦ ਲੈ ਕੇ ਚੱਲੇ ਹੋ, ਕਿਹੜਾ ਕਿਹੜਾ ਸਮਾਨ ਇਸ ਦੇ ਵਿੱਚ ਹੈ?
ਇਹਦੇ ਵਿੱਚ ਪਾਣੀ ਆ, ਪ੍ਰਸ਼ਾਦੇ ਆ, ਦਾਲ ਸਬਜ਼ੀ ਬਣਾਈ ਆ ਨਾਲ, ਸਭ ਕੁਝ ਲੈ ਕੇ, ਸੁੱਕੀ ਰਸਤ ਵੀ ਹੈਗੀ ਵਿੱਚ, ਆਟਾ, ਦਾਲਾਂ, ਜਿੱਦਾਂ ਵੀ ਸੁੱਕੀ ਰਸਤ ਆ, ਲੂਣ, ਤੇਲ, ਸਾਰੇ ਸੁੱਕੀ ਰਸਤਾਂ ਵਿੱਚ ਆ, ਦੁੱਧ ਤੱਕ। ਹਾਂਜੀ,
ਪਾਣੀ ਦਾ ਮੈਂ ਦੇਖ ਰਿਹਾ ਵੀ ਪਾਣੀ ਦਾ ਜਿਹੜਾ ਪੱਧਰ ਆ ਘਟ ਨਹੀਂ ਰਿਹਾ, ਪਾਣੀ ਦਾ ਤੇਜ਼ ਵਹਾਅ ਹਲੇ ਵੀ ਅੱਗੇ ਵੱਲ ਵਗ ਰਿਹਾ। ਕਿੰਨਾ ਕੁ ਨੁਕਸਾਨ?
ਨੁਕਸਾਨ ਤੇ ਬਹੁਤ ਜ਼ਿਆਦਾ ਹੋ ਗਿਆ। ਤੁਸੀਂ ਵੇਖੋ ਵੀ ਹਜ਼ਾਰਾਂ ਏਕੜ ਜ਼ਮੀਨ ਖਰਾਬ ਹੋ ਗਈ। ਘੱਟੋ ਘੱਟ ਵੀ ਇੱਥੇ 15-15 ਫੁੱਟ ਪਾਣੀ ਆ। ਇੱਥੇ ਕੋਈ ਘਰ ਪਿੰਡ ਵੀ ਨਹੀਂ ਦਿਖਣ ਡਿਆ ਦੂਰ ਦੂਰ ਤੱਕ। ਹਾਂਜੀ, ਫਸਲਾਂ ਤੇ ਉੱਕੀਆਂ ਦਿਖਣੀਆਂ, ਕਮਾਦ ਤੱਕ ਡੁੱਬ ਚੁੱਕੇ ਆ। ਹਾਂਜੀ, ਇੱਧਰ ਨੂੰ ਵੀ ਵੇਖ ਲਓ, ਸ਼ਿਕਾਰ ਮਾਸੀਆਂ ਤੱਕ। ਹਾਂਜੀ, ਸ਼ਾਹਪੁਰ ਜਾਜਨ, ਰਮਦਾਸ, ਉਹ ਤੋਂ ਅੱਗੇ ਤੱਕ ਸਾਰੇ ਨਾਲਾ ਤੱਕ ਸਾਰੇ। ਹਾਂਜੀ, ਤੇ ਘੋਨੇਵਾਲ, ਮਾਛੀਵਾਲ, ਰਮਦਾਸ ਤੇ ਸਾਰਾ ਏਰੀਆ ਡੁੱਬ ਚੁੱਕਾ ਇੱਧਰਲੇ ਬੰਨੇ ਕਲਾਨੌਰ ਤੋਂ ਲੈ ਕੇ 25 ਕਿਲੋਮੀਟਰ ਤੱਕ।
ਇੱਕ ਚੀਜ਼ ਦੱਸੋ ਮੈਨੂੰ, ਕਿੰਨੇ ਕੁ ਪਿੰਡ ਜਿਹੜੇ ਇਸ ਇਲਾਕੇ ਦੇ ਵਿੱਚ ਡੁੱਬ ਗਏ?
70-80 ਪਿੰਡ ਨੇ ਜਿਹੜੇ ਮਤਲਬ ਵੀ ਇਹ ਇਲਾਕੇ ਦੇ ਵਿੱਚ ਡੁੱਬੇ ਹੋਏ ਨੇ ਸਾਰਾ ਜੀ।
ਹਲੇ ਵੀ ਲੋਕ ਉਹਨਾਂ ਦੇ ਵਿੱਚ ਫਸੇ ਹੋਏ ਨੇ।
ਹਾਂਜੀ ਹਾਂਜੀ, ਕਰੀਬ ਸਾਰੇ ਪਿੰਡਾਂ
ਜਿਹੜੇ ਆਪਾਂ ਪਿੰਡ ਦੇ ਵਿੱਚ ਜਾ ਰਹੇ, ਕਿੰਨੇ ਕੁ ਲੋਕ ਫਸੇ ਹੋਣ ਦੀ ਜਾਣਕਾਰੀ ਹੈ ਤੁਹਾਡੇ ਕੋਲ?
ਕਾਫੀ ਕੁਝ ਹੀ ਲੋਕ ਜਿਹੜੇ ਬਾਹਰ ਨਿਕਲੇ, ਕਾਫੀ ਫਸੇ ਹੋਏ ਹੀ ਹੈ। ਹਾਂਜੀ, ਕੋ ਥੋੜੇ ਲੋਕ ਬਾਹਰ ਨਿਕਲੇ।
ਸਾਰੇ ਹਲੇ ਅੰਦਰ ਹੀ ਨੇ, ਕੋਈ ਉਹਨਾਂ ਦਾ ਨਿਕਲਣ ਦਾ ਕੋਈ ਸਾਧਨ ਨਹੀਂ?
ਆ ਨਾ ਨਾ, ਕੋਈ ਸਾਧਨ ਨਹੀਂ ਹੈ ਜੀ।
ਸਰਕਾਰ ਦੀ ਕੋਈ ਸਹੂਲਤ, ਪ੍ਰਸ਼ਾਸਨ ਕਰ ਰਿਹਾ ਮਦਦ ਕੋਈ ਇੱਥੇ ਲੋਕਾਂ ਦੀ ਕੋਈ ਨਜ਼ਰ ਆਉਂਦਾ?
ਹਾਂਜੀ, ਸਰਕਾਰ ਤੇ ਕਰ ਰਹੀ ਜੇ, ਵੇਖ ਲਓ ਬਾਹਰ ਬਾਹਰ ਹੀ ਕਰ ਰਹੀ ਹੈ। ਹਾਂਜੀ, ਅੰਦਰ ਬਾਹਰ ਤੇ ਹੁਣ ਕੋਈ ਤੁਹਾਡੇ ਵੇਖ ਲਓ ਪਿੰਡ ਦੇ ਇਲਾਕੇ ਦੇ ਲੋਕ ਹੀ ਆ ਰਹੇ ਆ। ਹਾਂਜੀ।
ਪਾਣੀ ਦਾ ਵਹਾਅ ਕਿੰਨਾ ਵਾ।
ਤਾਂ ਪਾਣੀ ਦਾ ਵਹਾਅ ਇੱਕ ਵਾਰ ਫਿਰ ਮੈਂ ਤਸਵੀਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਟਰਾਲੀ ਦੇ ਵਿੱਚ ਮੌਜੂਦ ਹਾਂ ਅਸੀਂ। ਟਰਾਲੀ ਦੇ ਵਿੱਚ ਪਾਣੀ ਆ ਜਿਹੜਾ ਕੁਝ ਕੁ ਫੁੱਟ ਨੀਵਾਂ ਹੈ। ਟਰਾਲੀ ਦੇ ਵਿੱਚ ਵੀ ਐਂ ਲੱਗਦਾ ਵੀ ਕਿ ਪਾਣੀ ਕਿਤੇ ਕਿਤੇ ਨਾ ਕਿਤੇ ਅੰਦਰ ਦਾਖਲ ਨਾ ਹੋ ਜਾਵੇ। ਪਾਣੀ ਦਾ ਪੱਧਰ ਆ ਜਿਹੜਾ ਲਗਾਤਾਰ ਵੱਧ ਰਿਹਾ, ਵਹਾਅ ਬਹੁਤ ਜ਼ਿਆਦਾ ਤੇਜ਼ ਹੈ। ਤਾਂ ਅਜਿਹੇ ਦੇ ਵਿੱਚ ਪਾਣੀ ਦੇ ਜਿਹੜੀਆਂ ਛੱਲਾਂ ਨੇ ਉਹ ਇਸ ਸਮੇਂ ਜਿਹੜੀਆਂ ਦਾਖਲ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ। ਤਾਂ ਦੂਜੇ ਪਾਸੇ ਆਰਮੀ ਦੇ ਟਰੱਕ ਨੇ ਜਿਹੜੇ ਉਹ ਵੀ ਪਾਣੀ ਦੇ ਵਿੱਚੋਂ ਨਿਕਲਦੇ ਹੋਏ ਨਜ਼ਰ ਆ ਰਹੇ ਆ। ਆਰਮੀ ਵੀ ਜਿਹੜੀ ਲੋਕਾਂ ਦੀ ਮਦਦ ਕਰ ਰਹੀ ਆ, ਤਾਂ ਕਿਤੇ ਨਾ ਕਿਤੇ ਆਰਮੀ ਵੀ ਨਜ਼ਰ ਆ ਰਹੀ ਹੈ। ਤੇ ਦੂਜੇ ਪਾਸੇ ਲਗਾਤਾਰ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ।
ਪਾਣੀ ਚੜ੍ਹਨ ਡਿਆ ਵਾ।
ਸਾਹਮਣੇ ਐਨਡੀਆਰਐਫ ਦੀਆਂ ਟੀਮਾਂ ਉਹ ਬੋਟ ਦੇ ਜ਼ਰੀਏ ਉਹ ਵੀ ਲੋਕਾਂ ਨੂੰ ਬਾਹਰ ਕੱਢਣ ਦੇ ਵਿੱਚ ਲਗਾਤਾਰ ਲੱਗੀਆਂ ਨੇ। ਕਿੰਨੀਆਂ ਕੁ ਟੀਮਾਂ ਜਿਹੜੀ ਐਨਡੀਆਰਐਫ ਦੀਆਂ ਲੋਕਾਂ ਨੂੰ ਕੱਢਣ ਦਾ ਕੰਮ?
ਐਨਡੀਆਰਐਫ ਦੀ ਇੱਥੇ ਲੱਗੀਆਂ ਤੇ ਉੱਧਰ ਲੱਗੀਆਂ, ਬਾਕੀ ਇੱਥੇ ਅਕਾਲੀ ਦਲ ਵਾਰਸ Punjab ਦੀ ਟੀਮ ਆਈ ਆ। ਹਾਂਜੀ, ਬਾਪੂ ਜੀ ਵੀ ਆਏ, ਬਾਪੂ ਤਰਸੇਮ ਸਿੰਘ ਜੀ, ਹਾਂਜੀ, ਤੇ ਭਾਈ ਅੰਮ੍ਰਿਤਪਾਲ ਦੇ ਸਾਰੀ ਟੀਮਾਂ ਇੱਥੇ ਆਈਆਂ ਵਾ ਤੇ ਸਾਰੀਆਂ ਪਹੁੰਚਾਉਣ ਡਈਆਂ ਵਾ।
ਜਿਵੇਂ ਆ ਪਿੱਲਰ ਲੱਗੇ ਹੋਏ ਨੇ, ਆਹ ਦੇਖ ਸਕਦੇ ਹੋ ਟਰਾਲੀ ਦੇ ਵਿੱਚ ਅਸੀਂ ਮੌਜੂਦ ਹਾਂ। ਟਰਾਲੀ ਦੇ ਵਿੱਚ ਵੀ ਤਕਰੀਬਨ ਪਾਣੀ ਵੜ ਗਿਆ, ਤਾਂ ਟਰਾਲੀ ਦੇ ਵਿੱਚ ਵੀ ਪਾਣੀ ਵੜਨਾ ਸ਼ੁਰੂ ਹੋ ਗਿਆ। ਪਾਣੀ ਦਾ ਪੱਧਰ ਇੰਨਾ ਜ਼ਿਆਦਾ ਕਿ ਇਹ ਵੀ ਕਿਤੇ ਨਾ ਕਿਤੇ ਪਾਣੀ ਦਾ ਪੱਧਰ ਲਗਾਤਾਰ ਵੱਧਦਾ। ਜਿਹੜੀ ਰਸਦ ਵੀ ਗਿੱਲੀ ਹੋ ਰਹੀ ਹੈ, ਟਰਾਲੀ ਦੇ ਅੰਦਰ ਵੀ ਪਾਣੀ ਜਿਹੜਾ ਵੜਨਾ ਸ਼ੁਰੂ ਹੋ ਗਿਆ। ਤਾਂ ਤਸਵੀਰ ਤੁਹਾਨੂੰ ਦਿਖਾ ਦਿੰਦੇ ਹਾਂ, ਆਪਣੇ ਆਪ ਦੇ ਵਿੱਚ ਇਹ ਬਿਆਨ ਕਰ ਰਹੀ ਹੈ ਕਿ ਇਹ ਮੰਜ਼ਰ ਬਹੁਤ ਹੀ ਭਿਆਨਕ ਆ। ਕਾਫੀ ਜਿਹੜੀਆਂ ਜ਼ਮੀਨਾਂ ਦੇ ਵਿੱਚ ਫਸਲਾਂ ਸੀ ਉਹ ਤਬਾਹ ਹੋ ਗਈਆਂ। ਹੋ ਸਕਦਾ ਕਿ ਜ਼ਮੀਨਾਂ ਦੇ ਵਿੱਚ ਹੁਣ ਰੇਤਾ ਭਰ ਜਾਏਗਾ, ਅਗਲੀ ਫਸਲ ਆ ਜਿਹੜੀ ਕਣਕ ਦੀ ਉਹ ਵੀ ਮਰ ਸਕਦੀ ਆ। ਤਾਂ ਕੁਝ ਲੋਕ ਹੋਰ ਵੀ ਸਾਡੇ ਨਾਲ ਨੇ, ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕੀ ਕਹਿਣਾ ਚਾਹੁੰਦੇ ਹੋ, ਅੱਜ ਮਦਦ ਲੈ ਕੇ ਜਾ ਰਹੇ ਹੋ ਲੋਕਾਂ ਨੂੰ?
ਮਦਦ ਯਾਰ, ਸਾਡਾ ਆਟਾ ਗਿੱਲਾ ਹੋ ਗਿਆ।
ਤਕਰੀਬਨ ਇਹਦੇ ਵਿੱਚ ਕੋਈ 150 ਤੋਂ 175 ਪਿੰਡ ਜਿਹੜਾ ਵਾ, ਮਤਲਬ ਕਲਾਨੌਰ ਤੋਂ ਲੈ ਕੇ ਪਿੱਛੋਂ ਤਾਰਾਗੜ੍ਹ ਤੋਂ, ਪਠਾਨਕੋਟ ਤੋਂ ਲੈ ਕੇ ਅਜਨਾਲੇ ਤੱਕ ਸਾਰੇ ਡੁੱਬ ਚੁੱਕੇ ਨੇ। ਔਰ ਤਕਰੀਬਨ ਲੋਕਾਂ ਨੂੰ ਪਤਾ ਹੀ ਨਹੀਂ ਲੱਗਾ ਵੀ ਸਾਡੇ ਨਾਲ ਬਣ ਕੀ ਗਿਆ। ਕੁਝ ਕੁ ਲੋਕ ਨੇ ਜਿਹੜੇ ਪਿੰਡਾਂ ਚੋਂ ਬਾਹਰ ਆ ਸਕੇ ਨੇ, ਬਾਕੀ ਬਹੁਤ ਜ਼ਿਆਦਾ ਜਿਹੜੇ ਲੋਕ ਨੇ ਛੱਤਾਂ ਤੇ ਆਪਣੀ ਰਾਤਾਂ ਗੁਜ਼ਾਰ ਰਹੇ ਨੇ। ਔਰ ਇਹ ਆਪਣਾ ਵੀ ਇਹ ਸਥਿਤੀ ਤੁਸੀਂ ਵੇਖ ਹੀ ਸਕਦੇ ਜੇ, 15 ਕਿਤੇ 15 ਫੁੱਟ, ਕਿਤੇ 8 ਫੁੱਟ, ਕਿਤੇ 10 ਫੁੱਟ, ਤਕਰੀਬਨ ਤਕਰੀਬਨ ਜਿਹੜਾ ਪਾਣੀ ਦਾ ਸਿਸਟਮ ਆ ਉਹ ਨੁਕਸਾਨਦੇਹ ਹੀ ਆ ਜੀ ਕੁੱਲ ਮਿਲਾ ਕੇ। ਤੇ ਇੱਥੇ ਆਪਣੇ ਕੋਲ ਬਾਪੂ ਤਰਸੇਮ ਸਿੰਘ ਜੀ ਵਾਰਸ Punjab ਪਹੁੰਚੇ ਨੇ, ਨਾਲ ਉਹਨਾਂ ਦੇ ਲੰਗਰ ਦਾ ਪ੍ਰਬੰਧ ਕੀਤਾ ਵਾ, ਨਾਲ ਸੁੱਕੀਆਂ ਰਸਦਾਂ ਜਿਹੜੀਆਂ ਲੋਕਾਂ ਤੱਕ ਪਹੁੰਚਾਈਆਂ ਜਾ ਰਹੀਆਂ ਨੇ। ਤੇ
ਕਿੰਨਾ ਮੁਆਵਜ਼ਾ ਜਿਹੜਾ ਕਿਸਾਨਾਂ ਨੂੰ ਮਿਲਣਾ ਚਾਹੀਦਾ ਪ੍ਰਤੀ ਏਕੜ, ਕਿੰਨਾ ਕੁ ਨੁਕਸਾਨ?
ਦੇਖੋ ਜੀ, ਜੇ ਸੋਚੀਏ ਤਾਂ ਸਰਕਾਰ ਤਾਂ ਭਰਪਾਈ ਕਰ ਹੀ ਨਹੀਂ ਸਕਦੀ ਕਿਸਾਨਾਂ ਦੀ, ਕਿਸੇ ਤਰੀਕੇ ਨਾਲ ਵੀ ਨਹੀਂ ਕਰ ਸਕਦੀ। ਜਦੋਂ ਵੀ Punjab ਤੇ ਆਫਤਾਂ ਆਈਆਂ, ਸਰਕਾਰ ਨੇ ਕਿਨਾਰਾ ਹੀ ਕੀਤਾ ਤਕਰੀਬਨ।
ਤੇ ਇਹ ਤੇ ਮਾਲਕ ਹੀ ਅਜੇ ਭਰਪਾਈ ਕਰਦੇ ਆ ਕਿਸਾਨ ਦੀ, ਮਜ਼ਦੂਰ ਦੀ, ਸਰਕਾਰ ਨਹੀਂ ਕਰ ਸਕਦੀ।
ਜਦੋਂ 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 ਬੰਬ ਚੱਲਦੇ ਨੇ ਉਦੋਂ ਵੀ ਸਰਹੱਦ ਦੇ ਲੋਕ ਸਾਹਮਣਾ ਕਰਦੇ ਨੇ ਬੰਬਾਂ ਦਾ। ਹੁਣ ਹੜ੍ਹ ਦੀ ਮਾਰ, ਪਾਣੀ ਨਾਲ ਤਬਾਹ ਹੋ ਗਏ ਨੇ ਇਲਾਕੇ ਸਾਰੇ।
ਬਿਲਕੁਲ ਜੀ, ਬਿਲਕੁਲ ਜੀ। ਜਦੋਂ ਮਾਰ ਪਈ ਆ, Punjab ਨੂੰ ਪਈ ਆ, ਚਾਹੇ ਲਹਿੰਦਿਓਂ ਪੈ ਜੇ, ਚਾਹੇ ਚੜ੍ਹਦਿਓਂ ਪੈ ਜੇ, ਜਦੋਂ ਵੀ ਮਾਰ ਪਈ ਆ Punjab ਨੂੰ ਹੀ ਪਈ ਆ।
ਕਹਿੰਦੇ ਜਦੋਂ Punjab ਤੇ ਮਾਰ ਪੈਂਦੀ ਹੈ, ਕੋਈ ਸੂਬਾ ਮਦਦ ਲਈ ਨਹੀਂ ਆਉਂਦਾ। ਜਦੋਂ Punjab ਇੱਕਦਮ ਭੱਜ ਜਾਂਦਾ ਬਾਹਰਲੀਆਂ ਸਟੇਟਾਂ ਦੇ ਵਿੱਚ, ਜਦੋਂ ਕੋਈ ਮਾਰ ਪੈਂਦੀ ਹੈ, ਕੋਈ ਕੁਦਰਤੀ ਆਫਤ।
ਦੇਖੋ ਜੀ, ਇਹ ਗੁਰੂ ਦੀ ਫੌਜ ਆ, ਗੁਰੂ ਦੀਆਂ ਸਾਰੀਆਂ ਰਹਿਮਤਾਂ ਨੇ। ਇਹ ਸਿੱਖ ਸਦਾ ਹੀ ਚੜ੍ਹਦੀ ਕਲਾ 'ਚ ਰਹੇ ਨੇ। ਤੇ ਵੇਖੋ ਜੀ, ਹੁਣ ਹਿਮਾਚਲ 'ਚ ਤੁਹਾਨੂੰ ਪਤਾ ਪਿੱਛੇ ਜੇ ਹੜ੍ਹ ਆਏ ਨੇ ਤਾਂ ਹਿਮਾਚਲ ਦੇ ਕੁਝ ਪਹਾੜੀ ਲੋਕਾਂ ਨੇ ਆਪਣੇ ਪੇਚਾਂ ਤੇ ਪਾਇਆ ਸੀ ਕਿ ਸਿੱਖਾਂ ਨੂੰ ਅੱਗੇ ਆਉਣਾ ਚਾਹੀਦਾ। ਇਸ ਕਰਕੇ Punjab ਇੱਕ ਇਹੋ ਜਿਹੀ ਸਟੇਟ ਆ ਜਿਹੜੀ ਵਰਲਡ ਦੇ ਵਿੱਚ ਸ਼ੇਰ ਕਹੀ ਜਾਂਦੀ ਆ, ਕਿੰਗ ਕਹਿੰਦੇ ਨੇ ਬਸ ਇਹਨਾਂ ਨੂੰ। ਤੇ ਅੱਜ ਵੀ ਵੇਖੋ ਜਦੋਜਹਿਦ ਹੋ ਰਹੀ ਆ, ਇਹ ਕਿੰਗਾਂ ਦੀਆਂ ਮਿਹਰਬਾਨੀਆਂ ਨੇ।
ਪਾਣੀ ਲਗਾਤਾਰ ਵੱਧ ਰਿਹਾ, ਪਾਣੀ ਨਿਕਲ ਨਹੀਂ ਰਿਹਾ, ਕੀ ਬਿਮਾਰੀ ਫੈਲਣ ਦਾ ਵੀ ਕੋਈ ਖਤਰਾ ਹੈ? ਕੋਈ ਮੈਡੀਕਲ ਦੇ ਪ੍ਰਬੰਧ ਹੈ ਇਸ ਇਲਾਕੇ?
ਵੇਖੋ ਜੀ, ਮੈਡੀਕਲ ਦੇ ਪ੍ਰਬੰਧ ਕੀਤੇ ਨੇ, ਇਹ ਉਹ ਤਾਂ ਉਹਨਾਂ ਵਾਸਤੇ ਹੀ ਨੇ ਨਾ ਜਿਹੜੇ ਮਤਲਬ ਸਹੀ ਸਲਾਮਤ ਪਹੁੰਚ ਜਾਣਗੇ ਮੈਡੀਕਲ ਕੈਂਪਾਂ ਤੱਕ। ਜਿਹੜੇ ਪਹੁੰਚੇ ਹੀ ਨਾ ਵਿਚਾਰੇ, ਹੁਣ ਪਸ਼ੂਆਂ ਵਾਸਤੇ ਕੀ ਮੈਡੀਕਲ ਕਰਾਂਗੇ, ਡੰਗਰਾਂ ਜਾਨਵਰਾਂ ਵਾਸਤੇ ਇਹਨਾਂ ਤੇ ਇਹ ਤਾਂ ਕੁਦਰਤੀ ਆਫਤ ਆ, ਇਹਦੇ ਵਿੱਚ ਉਹ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ ਨੇ। ਤਕਰੀਬਨ ਮੈਂ ਮੰਨਦਾ ਵਾਂ ਕਿ ਸ਼ਾਇਦ ਹੀ ਆ ਕਿਤੇ ਜਿਹੜੇ ਕੋਈ ਉੱਚੇ ਥਾਵਾਂ ਤੇ ਨੇ ਬਚੇ ਹੋਣਗੇ, ਬਹੁਤੇ ਤੇ ਏਦਾਂ ਰੁੜਦੇ ਰੜਦੇ ਹੀ ਵੇਖੇ ਨੇ।
ਬਿਲਕੁਲ, ਚਾਰੇ ਪਾਸੇ ਤਬਾਹੀ ਹੀ ਤਬਾਹੀ ਨਜ਼ਰ ਆਉਂਦੀ ਆ। ਕੋਈ ਮੈਨੂੰ ਲੱਗਦਾ ਨਹੀਂ ਕਿ ਕੋਈ ਸੁੱਖ ਦਾ ਸਾਹ ਕਿਤੇ ਆਉਂਦਾ ਹੋਊਗਾ। ਤਾਂ ਪਾਣੀ ਹੀ ਪਾਣੀ ਨਜ਼ਰ ਆਉਂਦਾ, ਪਿੰਡਾਂ ਦੇ ਪਿੰਡ ਡੁੱਬ ਗਏ ਨੇ। ਡੇਰਾ ਬਾਬਾ ਨਾਨਕ ਇਲਾਕੇ ਦੇ ਵਿੱਚ ਅਸੀਂ ਕਲਾਨੌਰ ਪਿੱਛੇ ਆ ਇਸ ਤੋਂ ਥੋੜਾ ਜਿਹਾ, ਤਾਂ ਕਾਫੀ ਪਿੰਡ ਨੇ ਜਿਹੜੇ ਪਾਣੀ ਦੀ ਮਾਰ ਹੇਠਾਂ ਨੇ। ਪਾਣੀ ਦਾ ਪੱਧਰ ਘਟ ਨਹੀਂ ਰਿਹਾ, ਪਿੰਡਾਂ ਦੇ ਵਿੱਚ ਲੋਕ ਫਸੇ ਹੋਏ ਨੇ। ਐਨਡੀਆਰਐਫ ਵੀ ਲੱਗੀ ਹੋਈ ਆ, ਭਾਰਤੀ ਫੌਜ ਲੱਗੀ ਹੋਈ ਆ, ਲੋਕ ਆਪ ਮੁਹਾਰੇ ਮਦਦ ਕਰਨ ਲਈ ਪਹੁੰਚ ਗਏ ਨੇ। ਤਾਂ ਕਿਤੇ ਨਾ ਕਿਤੇ ਲੋਕ ਜਦੋਜਹਿਦ ਜ਼ਰੂਰ ਕਰ ਰਹੇ ਨੇ, ਪਰ ਆਫਤ ਜੋ Punjab ਤੇ ਇਸ ਸਮੇਂ ਪਈ ਆ ਤਾਂ ਫਿਰ ਡਟ ਕੇ ਮੁਕਾਬਲਾ ਵੀ ਪੰਜਾਬੀ ਇਸ ਦਾ ਕਰਨਗੇ। ਤਾਂ ਕਿਤੇ ਨਾ ਕਿਤੇ ਇਸ ਮੁਸੀਬਤ ਦੇ ਵਿੱਚੋਂ ਕੁਝ ਦਿਨਾਂ ਦੇ ਵਿੱਚ ਹੋ ਸਕਦਾ ਕਿ ਬਾਹਰ ਨਿਕਲਣ। ਫਿਲਹਾਲ ਅਸੀਂ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਇੱਕ ਵਾਰ ਫਿਰ ਮੈਂ ਸਾਥੀ ਨੂੰ ਕੋਈ ਥੋੜ੍ਹੀਆਂ ਤਸਵੀਰਾਂ ਦਿਖਾਵੇ। ਘਰਾਂ ਦੇ ਘਰ ਡੁੱਬੇ ਹੋਏ ਨੇ, ਜਿਹੜੇ ਖੇਤਾਂ ਦੇ ਵਿੱਚ ਲੋਕਾਂ ਨੇ ਘਰ ਬਣਾਏ ਹੋਏ ਸੀ ਤਾਂ ਉਹ ਟਾਪੂ ਬਣ ਕੇ ਰਹਿ ਗਏ ਨੇ। ਸਾਹਮਣੇ ਉਹ ਵੀ ਮੈਨੂੰ ਲੱਗਦਾ ਕੋਈ ਬਿਲਡਿੰਗ, ਕਿੰਨੀ ਸੋਹਣੀ ਬਿਲਡਿੰਗ ਬਣੀ ਹੈ, ਉਸ ਦੇ ਵਿੱਚ ਵੀ ਪਾਣੀ ਭਰਿਆ ਹੋਇਆ, ਮੋਟਰਾਂ ਬਿਲਕੁਲ ਪਾਣੀ ਨਾਲ ਡੁੱਬੀਆਂ ਹੋਈਆਂ ਨੇ। ਤਾਂ ਪਾਣੀ ਹੀ ਪਾਣੀ ਨਜ਼ਰ ਆਉਂਦਾ। ਕਮਾਦ ਦੇਖ ਲਓ ਕਿੰਨੇ ਕਿੰਨੇ ਫੁੱਟ ਉੱਚਾ ਹੁੰਦਾ, ਗੰਨਾ ਜਿਹਨੂੰ ਕਿਹਾ ਜਾਂਦਾ, ਪਰ ਉਹ ਵੀ ਪਾਣੀ ਦੇ ਵਿੱਚ ਤਕਰੀਬਨ ਡੁੱਬਿਆ ਹੋਇਆ ਗੁਰਦਾਸਪੁਰ ਦੇ ਇਲਾਕੇ ਦੇ ਵਿੱਚ, ਡੇਰਾ ਬਾਬਾ ਨਾਨਕ ਇਲਾਕੇ ਦੇ ਵਿੱਚ ਨਜ਼ਰ ਆ ਰਿਹਾ। ਲੋਕਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਆ। ਜਦੋਂ ਜਦੋਂ ਪਾਣੀ ਦਾ ਜ਼ਿਕਰ ਹੁੰਦਾ ਤਾਂ ਹਰਿਆਣਾ ਕਹਿੰਦਾ ਸਾਨੂੰ ਵੀ ਪਾਣੀ ਚਾਹੀਦਾ, ਰਾਜਸਥਾਨ ਕਹਿੰਦਾ ਸਾਨੂੰ ਵੀ ਪਾਣੀ ਚਾਹੀਦਾ, ਦਿੱਲੀ ਕਹਿੰਦਾ ਸਾਨੂੰ ਵੀ ਪਾਣੀ ਚਾਹੀਦਾ। ਜਦੋਂ ਹੁਣ ਪਾਣੀ ਆ ਗਿਆ, ਹੁਣ ਕੱਲਾ Punjab ਭੁਗਤੇ ਹੜ੍ਹਾਂ ਦੇ ਨਾਲ।
ਹਾਂਜੀ, ਉਹਨਾਂ ਨੂੰ ਹੁਣ ਪਾਣੀ ਚਾਹੀਦਾ ਜੀ, ਹੁਣ ਕੋਈ ਨਹੀਂ ਪਾਣੀ ਮੰਗਦਾ ਸਾਡੇ ਕੋਲ। ਪਾਣੀ ਦੀ ਲੋੜ ਤੇ ਹੁਣ ਉਹਨਾਂ ਨੂੰ ਹੁਣ ਚਾਹੀਦੀ ਵੀ ਸਾਨੂੰ ਵੀ ਪਾਣੀ ਚਾਹੀਦਾ ਜੀ। ਹਾਂਜੀ, ਸਾਡਾ ਪਾਣੀ ਹੁਣ ਪਾਕਿਸਤਾਨ ਲੈ ਰਿਹਾ।
ਹੁਣ ਕੋਈ ਨਹੀਂ ਮੰਗਦਾ ਪਾਣੀ
ਸਾਡੇ ਪਾਕਿਸਤਾਨ Punjab ਨੇ ਅੱਧ ਵੰਡਾਇਆ, ਕਿਉਂਕਿ ਸਾਡੇ ਕਰਤਾਰਪੁਰ ਰਾਹੀਂ ਵੇਖੋ ਕਾਫੀ ਪਾਣੀ ਜਿਹੜਾ ਮਤਲਬ ਕਰਤਾਰਪੁਰ ਗੁਰਦੁਆਰਾ ਵੀ ਡੁੱਬਿਆ ਹੋਇਆ ਪਾਕਿਸਤਾਨ ਦੇ ਵਿੱਚ।
ਕਰਤਾਰਪੁਰ ਦੀ ਕਿਸ ਤਰ੍ਹਾਂ ਦੀ ਸਥਿਤੀ ਹੈ? ਜਿਸ ਤਰ੍ਹਾਂ ਪਿਛਲੇ ਦਿਨਾਂ 'ਚ ਤਸਵੀਰਾਂ ਆਈਆਂ, ਜਮਾ ਪਾਣੀ ਭਰ ਗਿਆ ਸੀ, ਪੂਰਾ ਡੁੱਬਿਆ ਹੋਇਆ ਸੀ ਗੁਰਦੁਆਰਾ ਸਾਹਿਬ।
ਅਜੇ ਵੀ 10 ਫੁੱਟ ਪਾਣੀ ਹੈ ਜੀ, 10-12 ਫੁੱਟ ਦੇ ਕਰੀਬ ਪਾਣੀ ਕਰਤਾਰਪੁਰ ਦਾ। ਹਾਂਜੀ ਹਾਂਜੀ।
ਬਿਲਕੁਲ, ਤਾਂ ਕਿਤੇ ਨਾ ਕਿਤੇ ਮਨ ਦੇ ਵਿੱਚ ਜ਼ਰੂਰ ਹੈ ਉਹ ਸਿਕਵਾ ਕਿ ਜਦੋਂ ਬਾਕੀ ਸਟੇਟਾਂ ਪਾਣੀ ਮੰਗਦੀਆਂ ਨੇ ਤਾਂ ਫਿਰ ਅੱਜ ਕੌਣ ਦੁੱਖ ਵੰਡਾਊ, ਅੱਜ ਹਰਿਆਣਾ ਅੱਗੇ ਆਊਗਾ, ਅੱਜ ਰਾਜਸਥਾਨ ਅੱਗੇ ਆਊਗਾ। ਸਾਹਮਣੇ ਉਹ ਦੇਖੋ ਐਨਡੀਆਰਐਫ ਦੇ ਜਿਹੜੇ ਲੋਕ ਨੇ ਉਹ ਉੱਥੋਂ ਲੋਕਾਂ ਨੂੰ ਕੱਢਣ ਦਾ ਯਤਨ। ਸਾਹਮਣੇ ਟਰੈਕਟਰ ਪਾਣੀ ਦੇ ਵਿੱਚ ਫਸਿਆ ਹੋਇਆ ਹਲੇ ਵੀ ਨਜ਼ਰ ਆ ਰਿਹਾ। ਹੋ ਸਕਦਾ ਕਿ ਕੋਈ ਕਿਸਾਨ ਕੋਈ ਉਸੇ ਥਾਂ ਦੇ ਉੱਤੇ ਖੇਤ ਵਾਹ ਰਿਹਾ ਹੋਵੇ, ਇੱਕਦਮ ਪਾਣੀ ਆ ਗਿਆ ਹੋਵੇ ਤਾਂ ਟਰੈਕਟਰ ਉੱਥੇ ਹੀ ਛੱਡ ਕੇ ਉਹਨੂੰ ਭੱਜਣਾ ਪਿਆ, ਆਪਣੀ ਜਾਨ ਬਚਾਉਣੀ ਪਈ।
ਆਹ ਕੋਈ ਜਾਨੀ ਨੁਕਸਾਨ ਵੀ ਹੋ ਗਿਆ।
ਸਾਹਮਣੇ ਉਹ ਟਰੈਕਟਰ ਨਜ਼ਰ ਆ ਰਿਹਾ। ਇਹ ਸੜਕ ਆ ਜਿਹੜੀ ਸੜਕ ਪਾਣੀ ਦੇ ਨਾਲ ਭਰੀ ਹੋਈ ਆ। ਤਾਂ ਕਿਤੇ ਨਾ ਕਿਤੇ ਆਹ ਸਕੂਲ ਦੇਖ ਲਓ, ਇਹ ਸਕੂਲ ਆ, ਇੱਕ ਬਿਲਡਿੰਗ ਹੋਰ ਆ ਕੋਈ ਲੰਗਰ ਹਾਲ,
ਲੰਗਰਾਰ ਦੀ ਬਿਲਡਿੰਗ ਆ।
ਇਹ ਆਪਣੇ ਪਰਿਵਾਰ ਕੱਢ ਰਹੇ ਜੀ, ਆਪਣੇ ਉਹ
ਮਾਫ ਕਰਨਾ, ਇਹ ਲੰਗਰ।
ਪਰਿਵਾਰ ਕੱਢ ਰਹੇ ਸੀ ਆਪਣੇ ਟਰੈਕਟਰ ਦੇ ਪਰਿਵਾਰ ਕੱਢਣ ਰਹੇ ਸੀ ਤੇ ਉਹ ਫਿਰ ਟਰੈਕਟਰ ਪਲਟ ਗਿਆ ਪਾਣੀ ਦਾ ਵਹਾਅ ਜ਼ਿਆਦਾ ਹੋਣ ਕਰਕੇ।
ਆਪਣੇ ਟਰੈਕਟਰ ਤੇ ਪਰਿਵਾਰ ਕੱਢ ਰਹੇ।
ਓਕੇ,
ਹਾਂਜੀ ਹਾਂਜੀ, ਇੱਥੇ ਇੱਕ ਨਹੀਂ ਕਾਫੀ ਟਰੈਕਟਰ ਪਲਟੇ ਆ ਪਾਣੀ ਦਾ ਵਹਾਅ ਜ਼ਿਆਦਾ ਹੋਣ ਕਰਕੇ ਰੂੜਿਆਂ ਨੂੰ।
ਇਹ ਪਿੰਡ ਰੂੜਿਆਂ ਨੂੰ ਜਾ ਰਹੀ ਹੈ।
ਨਹੀਂ ਫਿਰ ਉਹ ਬਚ ਗਿਆ ਬੰਦਾ ਜਿਹੜਾ ਟਰੈਕਟਰ ਕੱਢ ਪਰਿਵਾਰ
ਹਾਂ
ਨਹੀਂ ਜੀ, ਉਹ ਤੁਹਾਡੇ ਨਾਲ ਹੀ ਆ, ਕਹਿ ਨਹੀਂ ਸਕਦੇ।
ਕੱਢ ਰਿਹਾ ਸੀ।
ਹਾਂ, ਕਹਿ ਨਹੀਂ ਸਕਦੇ, ਅਜੇ ਤੱਕ ਕੋਈ ਕਹਿ ਨਹੀਂ ਸਕਦੇ ਇਹਨਾਂ ਬਾਰੇ ਆਪਾਂ। ਹਾਂ, ਉਹ ਵੇਖੋ ਉਹਦੇ ਵਿੱਚ ਵੀ ਟਰਾਲੀ ਦੇ ਵਿੱਚ ਕੱਢ ਕੇ ਲਿਆਏ ਆ ਵੀਰ। ਹਾਂਜੀ ਹਾਂ, ਉਹ ਵੀ ਕੈਮਰਾ ਮਾਰੋ, ਉਹ ਵੀ ਟਰਾਲੀ।
ਉਧਰ ਨੂੰ ਕੈਮਰਾ ਮਾਰਿਓ।
ਬਿਲਡਿੰਗ ਬਣਾਈ ਹੋਈ ਸੀ ਲੰਗਰ ਦੇ ਲਈ, ਉਹ ਵੀ ਡੁੱਬੀ ਹੋਈ ਆ, ਪਾਣੀ ਹੀ ਪਾਣੀ ਨਜ਼ਰ ਆਉਂਦਾ।
ਇਹ ਲੰਗਰ ਬਣਾਇਆ ਸੀ, ਹਾਂ, ਉਹ ਵੀ ਡੁੱਬੀ ਹੋਈ ਆ।
ਸਾਹਮਣੇ ਜਿਹੜਾ ਉਹ ਟਰੈਕਟਰ ਪਲਟਿਆ ਹੋਇਆ। ਤਾਂ ਇਹ ਪਿੰਡ ਦੇ ਲੋਕ ਵਸਨੀਕ ਨੇ ਜਿਹੜੇ ਦਾਅਵਾ ਕਰਦੇ ਨੇ ਕਿ ਉਹ ਟਰੈਕਟਰ ਦੇ ਰਾਹੀਂ ਇਹ ਸੜਕ ਜਾਂਦੀ ਆ।
ਵਸਨੀਕ ਨੇ ਇਹ ਉਹ ਪਿੰਡ ਆ ਸਾਹਮਣੇ।
ਸੜਕ ਦੇਖੋ, ਪਤਾ ਨਹੀਂ ਲੱਗ ਰਿਹਾ ਵੀ ਸੜਕ ਜਾਂਦੀ ਆ। ਸਾਹਮਣੇ ਦੇਖੋ ਬੋਰਡ ਲੱਗੇ ਹੋਏ ਨੇ ਸੜਕ ਦੇ, ਜਿਹੜੇ ਦੋ ਬੋਰਡ ਨਜ਼ਰ ਆ ਰਹੇ ਨੇ। ਇਹ ਸੜਕ ਪਤਾ ਹੀ ਨਹੀਂ ਲੱਗ ਰਿਹਾ ਵੀ ਸੜਕ ਹੈ ਜਿੱਥੇ ਉਹ ਕੁਝ ਨੌਜਵਾਨ ਤੁਰੇ ਆਉਂਦੇ ਨੇ। ਇਹ ਸੜਕ ਜਾਂਦੀ ਹੈ ਕਿਸੇ ਪਿੰਡ ਵੱਲ ਨੂੰ, ਪਰ ਇਹ ਸਿਰਫ ਸਮੁੰਦਰ ਹੀ ਨਜ਼ਰ ਆ ਰਿਹਾ, ਕੋਈ ਦਰਿਆ ਨਜ਼ਰ ਆ ਰਿਹਾ, ਸੜਕ ਕਿਤੇ ਵੀ ਨਜ਼ਰ ਨਹੀਂ ਆਉਂਦੀ। ਤਾਂ ਕਿਤੇ ਨਾ ਕਿਤੇ ਜੱਦੋ-ਜਹਿਦ ਜ਼ਰੂਰ ਜਾਰੀ ਆ, ਮਦਦ ਕੀਤੀ ਜਾ ਰਹੀ ਆ। ਦੇਖ ਸਕਦੇ ਹੋ ਸਾਹਮਣੇ ਇੱਕ ਤਸਵੀਰ ਤੁਹਾਨੂੰ ਮੈਂ ਦਿਖਾਉਣ ਦੀ ਹੋਰ ਕੋਸ਼ਿਸ਼ ਕਰ ਰਿਹਾ। ਤਾਂ ਸਾਹਮਣੇ ਜਿਹੜੇ ਆਰਮੀ ਦੇ ਜਵਾਨਾਂ ਨੂੰ ਸਿੱਖ ਜਿਹੜੇ ਕੁਝ ਲੰਗਰ ਦਿੰਦੇ ਹੋਏ ਨਜ਼ਰ ਆ ਰਹੇ ਨੇ।
ਆਰਮੀ ਲੰਗਰ ਨੂੰ
ਦੇਖ ਸਕਦੇ ਹੋ ਆਰਮੀ ਨੂੰ ਵੀ ਜਿਹੜੇ ਪੰਜਾਬੀ ਨੇ, ਸਿੱਖ ਨੌਜਵਾਨ ਨੇ ਇਸ ਇਲਾਕੇ ਦੇ ਜਿਹੜੇ ਮਦਦ ਲੈ ਕੇ ਪਹੁੰਚੇ ਨੇ, ਤਾਂ ਆਰਮੀ ਨੂੰ ਵੀ ਲੰਗਰ ਪਹੁੰਚਾ ਰਹੇ ਨੇ, ਉਹਨਾਂ ਦੇ ਲਈ ਵੀ ਰਸਦ ਪਹੁੰਚਾ ਰਹੇ ਨੇ। ਕੋਈ ਕਿਸੇ ਨਾਲ ਵਿਤਕਰਾ ਨਹੀਂ ਹੈ, ਭਾਵੇਂ ਕਿ ਆਰਮੀ ਦੇ ਜਵਾਨ ਵੀ ਡਟੇ ਹੋਏ ਨੇ ਲੋਕਾਂ ਨੂੰ ਕੱਢਣ ਦੇ ਵਿੱਚ। ਉਹ ਵੀ ਇੱਕ ਬੜੀ ਭਾਵੁਕ ਤਸਵੀਰ ਕਿਤੇ ਨਾ ਕਿਤੇ ਨਜ਼ਰ ਆ ਰਹੀ ਹੈ। ਕਿੰਨੇ ਕੁ ਗੇੜੇ ਨੇ ਜਿਹੜੇ ਤੁਸੀਂ ਇੱਥੇ ਪਾਸੇ ਲਾਉਨੇ ਹੋ ਨੇ ਜਿਹੜੇ ਲੋਕ ਫਸੇ ਹੋਏ ਨੇ?
ਨਹੀਂ, ਇੱਕ ਇੱਕ ਗੇੜਾ ਲਾ ਰਹੀ ਹੈ ਕਾਫੀ ਟਰਾਲੀਆਂ ਜੀ, ਕੋਈ ਘੱਟੋ ਘੱਟ ਨਹੀਂ ਤੇ 50 ਟਰਾਲੀਆਂ ਜਿਹੜੇ ਇੱਕ ਇੱਕ ਗੇੜਾ ਲਾ ਰਹੀਆਂ ਨੇ, ਕੋਈ ਦੋ ਵੀ ਲਾ ਰਿਹਾ, ਕੋਈ ਇੱਕ ਲਵਾ ਰਿਹਾ ਹੈ। ਹਾਂਜੀ।
ਜਿੱਦਾਂ ਜਿੱਦਾਂ ਅਗਲੇ ਬੰਨੇ ਮੰਗ ਹੁੰਦੀ ਆ ਪ੍ਰਸ਼ਾਦਾ ਪਹੁੰਚਾਉਣ ਦੀ, ਉਸੇ ਤਰ੍ਹਾਂ ਪਹੁੰਚਾਉਣ ਡਏ ਪ੍ਰਸ਼ਾਦਾ। ਹਾਂਜੀ, ਪ੍ਰਸ਼ਾਦੇ ਦੀ ਬਹੁਤ ਜ਼ਿਆਦਾ ਮੰਗ ਆ, ਪਾਣੀ ਦੀ ਮੰਗ ਆ ਬਹੁਤ ਜ਼ਿਆਦਾ। ਹਾਂਜੀ, ਤੇ ਬਾਕੀ ਸੁੱਕੀ ਰਸਤ ਜਿੱਦਾਂ ਤੂੜੀ ਚਾਹੀਦੀ ਆ, ਤੂੜੀ ਦੀ ਆ। ਹਾਂਜੀ, ਕਿਉਂਕਿ ਡੰਗਰ ਵੀ ਕਾਫੀ ਆ। ਹਾਂਜੀ, ਤੇ ਬੱਚਿਆਂ ਵਾਸਤੇ ਦੁੱਧ। ਹਾਂ।
ਇੱਕ ਗੇੜਾ ਇੱਕ ਜਣਾ ਲਾਇਆ ਹੁੰਦਾ ਤਾਂ ਸਾਹਮਣੇ ਇੱਕ ਟਰੈਕਟਰ ਹੋਰ ਸਾਹਮਣੇ ਨਜ਼ਰ ਆ ਰਿਹਾ, ਤਾਂ ਉਹ ਵੀ ਕੋਈ ਰਸਦ ਲੈ ਕੇ ਅਗਲੇ ਪਿੰਡਾਂ ਵੱਲ ਜਾ ਰਹੇ ਨੇ। ਇਸੇ ਤਰੀਕੇ ਦੇ ਨਾਲ ਇੱਕ ਹੀ ਗੇੜਾ ਮਸਾਂ ਲੱਗਦਾ ਏ, ਕੋਈ ਸੁੱਕਾ ਰਸਦ ਲੈ ਕੇ ਜਾਂਦਾ ਏ, ਕੋਈ ਲੰਗਰ ਪਕਾ ਕੇ ਲੈ ਕੇ ਜਾਂਦਾ। ਤਾਂ ਵੱਖ-ਵੱਖ ਤਰ੍ਹਾਂ ਦਾ ਜਿਹੜਾ ਸਮਾਨ ਆ ਉਹ ਪਹੁੰਚਾਇਆ ਜਾ ਰਿਹਾ, ਲੋਕਾਂ ਦੀ ਮਦਦ ਕੀਤੀ ਜਾ ਰਹੀ ਆ। ਸਾਹਮਣੇ ਦੇਖ ਸਕਦੇ ਹੋ ਕੁਝ ਹੋਰ ਜਿਹੜੇ ਸਮਾਜ ਸੇਵੀ ਨੇ ਉਹ ਇਸ ਸਮੇਂ ਉਹ ਇੱਕ ਹੋਰ ਟਰੈਕਟਰ ਤੇ ਆਉਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਅੱਗੇ ਵੱਲ ਵਧਿਆ ਜਾ ਰਿਹਾ। ਤਾਂ ਸਾਹਮਣੇ ਕੁਝ ਨੌਜਵਾਨ ਪਾਣੀ ਦੇ ਵਿੱਚੋਂ ਨਿਕਲਦੇ ਹੋਏ ਨਜ਼ਰ ਆ ਰਹੇ ਨੇ। ਤਾਂ ਪਾਣੀ ਖੇਤਾਂ ਦੇ ਵਿੱਚ ਤਕਰੀਬਨ ਨੱਕੋ ਨੱਕ ਭਰਿਆ ਹੋਇਆ। ਇਸ ਤਰੀਕੇ ਦੇ ਨਾਲ ਲੋਕ ਕੋਠਿਆਂ ਦੇ ਉੱਤੇ ਆਪਣਾ ਗੁਜ਼ਾਰਾ ਕਰ ਰਹੇ ਨੇ ਔਖੇ ਸਮੇਂ ਦੇ ਵਿੱਚ। ਤਾਂ ਪਸ਼ੂਆਂ ਨੂੰ ਕਿਸ ਤਰੀਕੇ ਦੇ ਨਾਲ ਕੋਈ ਮਿਲ ਰਿਹਾ ਚਾਰਾ ਉਹਨਾਂ ਦੇ ਲਈ? ਉਹਨਾਂ ਦੇ ਲਈ ਕੋਈ ਤੂੜੀ ਪਹੁੰਚਾਈ ਜਾ ਰਹੀ ਆ, ਪੱਠੇ ਪਹੁੰਚਾਏ?
ਪਸ਼ੂਆਂ ਲਈ ਸੁੱਕਾ ਚਾਰਾ, ਤੂੜੀ ਤੇ ਇੱਕ ਜਿਹੜੀ ਉਹ ਆਉਂਦੀ ਆ ਦੂਜੀ ਮਾਰੀ ਚਾਰਾ ਹੁੰਦਾ ਵਾ, ਹਾਂਜੀ, ਜਵਾਰ ਦਾ ਚਾਰ ਹੁੰਦਾ, ਉਹ ਪਹੁੰਚਾਇਆ ਜਾ ਰਿਹਾ ਹੈ। ਹਾਂ, ਪਰ ਅਸੀਂ ਸੰਗਤ ਨੂੰ ਵੱਧ ਤੋਂ ਵੱਧ ਅਪੀਲ ਕਰਨੇ ਆ, ਚਾਰਾ ਤੇ ਤੂੜੀ ਲੈ ਕੇ ਆਓ ਤੇ ਜੋ ਕਿ ਇਹਨਾਂ ਤੱਕ ਪਹੁੰਚਾਇਆ ਜਾਵੇ ਪਸ਼ੂਆਂ ਤੱਕ। ਇੱਕ ਸਾਡਾ ਕੈਂਪ ਇੱਥੇ ਲੱਗਾ ਕਲਾਨੌਰ, ਹਾਂਜੀ, ਇੱਕ ਆਪਣਾ ਲੱਗਾ ਵਾ ਸ਼ਿਕਾਰ ਮਾਸੀਆਂ ਦੇ ਲਾਗੇ, ਹਾਂ, ਅਕਾਲੀ ਦਲ ਕਾਲਾਂ ਵਾਲੀ ਤੋਂ ਥੋੜ੍ਹਾ ਜਿਹਾ ਪਿੱਛੇ ਕਰਕੇ ਸ਼ਿਕਾਰ ਮਾਸੀਆਂ ਲਾਗੇ, ਅਕਾਲੀ ਦਲ ਵਾਰਸ Punjab ਦਾ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ। ਹਾਂਜੀ।
ਦੇਖੋ, ਆਪ ਮੁਹਾਰੇ ਜਿਹੜੀ ਮਦਦ ਕੀਤੀ ਜਾ ਰਹੀ ਹੈ, ਕੁਝ ਅਕਾਲੀ ਦਲ ਵਾਰਸ Punjab ਦੇ ਨਾਲ ਜੁੜੇ ਹੋਏ ਨੇ ਜਿਹੜੇ ਲੋਕ ਨੇ, ਉਹ ਇੱਥੇ ਮਦਦ ਲੈ ਕੇ ਪਹੁੰਚ ਰਹੇ ਨੇ। ਤਾਂ ਅਜਿਹੇ ਦੇ ਵਿੱਚ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਸੀ ਵੀ ਇੱਕ ਟਰਾਲੀ ਦੇ ਜ਼ਰੀਏ ਜਾ ਰਹੇ ਹਾਂ, ਕਈ ਪਿੰਡ ਅੱਗੇ ਵਸਦੇ ਨੇ, ਤਾਂ ਉਹਨਾਂ ਪਿੰਡਾਂ ਦੇ ਵਿੱਚ ਜਾਣ ਦੀ ਕੋਸ਼ਿਸ਼ ਕਰਾਂਗੇ ਕਿਸ ਤਰ੍ਹਾਂ ਦੀ ਸਥਿਤੀ ਆ, ਕਿਵੇਂ ਉਹ ਇਸ ਸਮੇਂ ਰਹਿ ਰਹੇ ਨੇ ਔਖੇ ਸਮੇਂ ਦੇ ਵਿੱਚ, ਖਾਣ ਦੇ ਲਈ ਕੋਈ ਸਮਾਨ ਪਹੁੰਚ ਰਿਹਾ, ਮਹਿਲਾਵਾਂ ਦੀ ਕੀ ਸਮੱਸਿਆਵਾਂ ਨੇ, ਬੱਚੇ ਕਿਵੇਂ ਰਹਿ ਰਹੇ ਨੇ, ਉਹ ਸਾਰੀ ਤਸਵੀਰ ਦਿਖਾਉਣ ਦੀ ਕਿਤੇ ਨਾ ਕਿਤੇ ਅਸੀਂ ਕੋਸ਼ਿਸ਼ ਜ਼ਰੂਰ ਕਰਾਂਗੇ। ਫਿਲਹਾਲ ਅਸੀਂ ਇਸ ਪਾਣੀ ਨੂੰ ਪਾਰ ਕਰਕੇ ਦੂਜੇ ਪਾਸੇ ਜਾ ਰਹੇ ਹਾਂ।